ਬਹੁਤ ਵੱਡੀ ਖਬਰ ਹੈ, ਜਿਵੇਂ ਕਿ ਸੁਖਬੀਰ ਸਿੰਘ ਬਾਦਲ ਔਰ ਪੰਜਾਬ ਦੇ ਮੁੱਖ ਮੰਤਰੀ ਨੂੰ ਹੁਣ ਉਹਨਾਂ ਦਾ ਮੁੰਡਾ ਹੀ ਹਰਾ ਕੇ ਧਰ ਦੂਗਾ। ਤਾਂ ਤੁਸੀਂ ਕਹੋਗੇ ਕਿ ਮੈਂ ਕਹਿ ਕੀ ਰਿਹਾ? ਦਰਅਸਲ ਦੇ ਵਿੱਚ ਬੀਜੇਪੀ ਦੇ ਨਾਲ ਰਲ ਕੇ ਅਕਾਲੀ ਦਲ ਨੇ ਬਿਲਕੁਲ ਬਾਜੀ ਪਲਟ ਦਿੱਤੀ ਹੈ ਤੇ ਪੰਜਾਬ ਦੇ ਲੋਕਾਂ ਨੂੰ ਸਭ ਤੋਂ ਵੱਡੀ ਖਬਰ ਹੈ ਨਾ ਜਿਹੜੀ, ਉਹ ਪੰਜਾਬ ਦੇ ਲੋਕਾਂ ਨੂੰ ਬੁੱਧੂ ਕਿਵੇਂ ਬਣਾ ਰਹੇ ਨੇ, ਅੱਜ ਤੁਹਾਡੇ ਸਾਹਮਣੇ ਸਾਕਸ਼ਾਤ ਦਾ ਇੱਕ ਵੀਡੀਓ ਦਿਖਾਉਣ ਜਾ ਰਿਹਾ ਮੈਂ। ਕਿਉਂਕਿ ਪੰਜਾਬ ਦੇ ਅੰਦਰ ਚਰਚਾਵਾਂ ਡਾਇਨਾਸੌਰ ਨੂੰ ਲੈ ਕੇ ਚੱਲੀਆਂ ਨਾ ਜਿਹੜੀਆਂ, ਉਹ ਐਵੇਂ ਨਹੀਂ ਚੱਲ ਰਹੀਆਂ ਸੀ। ਉਹਦੇ ਪਰਦੇ ਪਿਛਲਾ ਸੱਚ ਮੈਂ ਤੁਹਾਨੂੰ ਕਿਹਾ ਸੀ ਕਿ ਕੋਈ ਨਾ ਕੋਈ ਜ਼ਰੂਰ ਹੋਣਾ, ਪਰ ਉਹ ਸੱਚ ਅੱਜ ਤੁਹਾਡੇ ਸਾਹਮਣੇ ਧਰਨ ਜਾ ਰਹੇ ਹਾਂ। ਸੁਖਬੀਰ ਸਿੰਘ ਬਾਦਲ, ਤੁਹਾਨੂੰ ਲੱਗਦਾ, ਕੋਈ ਤਾਂ ਕਹਿੰਦਾ ਸੀ ਜੀ ਫੀਮ ਖਾ ਕੇ ਐਵੇਂ ਹੀ ਮਰੀ ਜਾਂਦਾ, ਕੋਈ ਕਹਿੰਦਾ ਸੀ ਜੀ ਇਹ ਭੁੱਕੀ ਖਾ ਕੇ ਮਰੀ ਜਾਂਦਾ, ਪਰ ਦਰਅਸਲ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੇ ਪਿੱਛੇ ਸੀ ਨਾ ਜਿਹੜਾ ਮਾਮਲਾ, ਉਹ ਕਿਸੇ ਪੰਜਾਬ ਦੇ ਵਾਸੀ ਨੂੰ, ਨਾ ਕਿਸੇ ਵਿਰੋਧੀ ਧਿਰ ਦੇ ਲੀਡਰ ਨੂੰ, ਇੱਥੋਂ ਤੱਕ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਵੀ ਨਹੀਂ ਨਜ਼ਰ ਆ ਰਿਹਾ ਸੀ। ਹਾਂ, ਇੱਕ ਗੱਲ ਦੀ ਭਲਕ ਇਹਨਾਂ ਨੂੰ ਜ਼ਰੂਰ ਲੱਗੀ ਹੈ, ਕਿਉਂਕਿ ਇਹਨਾਂ ਦਾ ਜਿਹੜਾ ਨੈਟਵਰਕ ਸੋਰਸ ਦਾ ਉਹ ਬੜਾ ਮਜ਼ਬੂਤ ਆਮ ਆਦਮੀ ਪਾਰਟੀ ਦਾ। ਇਹਨਾਂ ਨੇ ਇੰਨਾ ਤਾਂ ਪਤਾ ਲਗਾ ਲਿਆ ਕਿ ਆਪਦੇ ਮੁੰਡੇ ਨੂੰ ਲੰਮੀ ਤੋਂ ਜਿਹੜਾ ਕਿ ਲਾਂਚ ਕਰਨ ਜਾ ਰਹੇ ਨੇ ਸੁਖਬੀਰ ਸਿੰਘ ਬਾਦਲ। ਔਰ ਦੂਜੇ ਪਾਸੇ ਜਿਹੜੀ ਬੀਜੇਪੀ ਦੀ ਚਰਚਾ ਹੀ ਸੁਣੀ ਸੀ ਨਾ ਜਿਹੜੀ, ਉਹਦੇ ਉੱਤੇ ਅੱਜ ਮੋਹਰ ਵੀ ਲੱਗਣੀ ਹੈ ਕਿ ਇਹਨਾਂ ਨੇ ਮਾਮਲੇ ਕੀ ਕੀਤੇ ਨੇ। ਸੁਖਬੀਰ ਸਿੰਘ ਬਾਦਲ ਅਕਸਰ ਤੁਸੀਂ ਵੇਖਿਆ ਖਬਰਾਂ ਦੇ ਵਿੱਚ ਅੱਜ ਕੱਲ ਖੁਸ਼ ਨਜ਼ਰ ਆਉਂਦੇ ਨੇ ਤੇ ਬਾਗੋ ਬਾਗ ਜੇ ਹੁੰਦੇ ਨੇ। ਬਹੁਤੇ ਸਾਡੇ ਸਾਥੀ ਪੰਜਾਬ ਦੇ ਵਿੱਚੋਂ ਕਮੈਂਟਾਂ 'ਚ ਕਹਿ ਦਿੰਦੇ ਆ ਜੀ ਸੁੱਖੇ ਅਮਲੀ ਨੇ ਫੀਮ ਖਾ ਲਈ ਆ, ਫਲਾਨਾ ਕਰ ਲਿਆ, ਪਰ ਇਹਨਾਂ ਸ਼ਬਦਾਂ ਦਾ ਮੈਂ ਕਹਿੰਦਾ ਵੀ ਆਪਾਂ ਪ੍ਰਯੋਗ ਨਹੀਂ ਕਰਦੇ। ਪਰ ਅੱਜ ਅਸਲੀ ਮਾਮਲਾ ਜਿਹੜਾ ਬੀਜੇਪੀ ਨੂੰ ਲੈ ਕੇ, ਅਕਾਲੀ ਦਲ ਨੂੰ ਲੈ ਕੇ, ਇਹ ਨਿਰਪੱਖ ਹੋ ਜਾਣਾ, ਪਰ ਜਿਹੜਾ ਕਹਿੰਦੇ ਉਹਨਾਂ ਦਾ ਬੇਟਾ ਉਹਦਾ ਮੁੱਖ ਮੰਤਰੀ ਨੂੰ ਲੈ ਕੇ ਬਹਿ ਜੂਗਾ, ਇੱਥੋਂ ਤੱਕ ਚਰਚਾਵਾਂ ਚੱਲ ਰਹੀਆਂ ਨੇ। ਪਰ ਤੁਹਾਨੂੰ ਮੈਂ ਪਹਿਲਾਂ ਵੀਡੀਓ ਅੱਜ ਬੀਜੇਪੀ, ਅਕਾਲੀ ਦਲ, ਸੁਖਬੀਰ ਸਿੰਘ ਬਾਦਲ ਔਰ ਦੂਜੇ ਪਾਸੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਇਹਨਾਂ ਨੂੰ ਲੈ ਕੇ ਵੱਡਾ ਖੁਲਾਸਾ ਕਰਾਂਗੇ। ਪਹਿਲਾਂ ਇੱਕ ਇਹਨਾਂ ਦੀ ਕਰਤੂਤ ਜਿਹੜੀ ਕਿ ਪੰਜਾਬ ਦੇ ਸਾਹਮਣੇ ਮੈਂ ਦਿਖਾਉਣ ਜਾ ਰਿਹਾ, ਅਕਾਲੀਆਂ ਦੀ ਬੀਜੇਪੀ ਦੇ ਨਾਲ ਰਲ ਕੇ ਪਰਦੇ ਪਿੱਛੇ ਕੀ ਚੱਲ ਰਿਹਾ ਸੀ, ਇਹ ਸੁਣ ਲਓ। ਉਸ ਤੋਂ ਬਾਅਦ ਇਹਨਾਂ ਦੇ ਜਿੱਤ ਨੂੰ ਲੈ ਕੇ, ਇਹਨਾਂ ਦੀ ਪਾਰਟੀ ਨੂੰ ਲੈ ਕੇ, ਇਹਨਾਂ ਦੇ ਬੇਟੇ ਨੂੰ ਲੈ ਕੇ, ਮੁੱਖ ਮੰਤਰੀ ਨੂੰ ਲੈ ਕੇ ਕੀ ਪੰਜਾਬ ਦੇ ਅੰਦਰ ਵਾਕਈ ਸਰਕਾਰ ਬਣਾ ਲੈਣਗੇ, ਇਹਦਾ ਵੀ ਬਹੁਤ ਵੱਡਾ ਮਾਮਲਾ ਸਾਹਮਣੇ ਆ ਗਿਆ, ਉਹ ਵੀ ਸਾਂਝਾ ਕਰਾਂਗੇ। ਪਰ ਇੱਥੇ ਜੀ ਸੁਖਬੀਰ ਬਾਦਲ ਨੇ ਨਰਿੰਦਰ ਮੋਦੀ ਦੇਸ਼ ਦੇ ਪ੍ਰਧਾਨ ਮੰਤਰੀ, ਇਹਨਾਂ ਦੇ ਨਾਲ ਮਿਲ ਕੇ ਖੇਡ ਖੇਡੀ, ਉਹ ਪਹਿਲਾਂ ਕਰਤੂਤ ਸੁਣੋ, ਸੁਣੋ।
ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਪਰ ਨਾਮ ਬਦਲਣ ਨੂੰ ਲੈ ਕੇ ਅਕਾਲੀ ਦਲ ਦੀ ਕਰਤੂਤ ਦਾ ਪਰਦਾਫਾਸ਼ ਕੀਤਾ ਗਿਆ ਬੀਜੇਪੀ ਵੱਲੋਂ। ਜੀ ਹਾਂ, ਵੀਰ ਬਾਲ ਦਿਵਸ ਨਾਮ ਰੱਖਿਆ ਗਿਆ ਕੇਂਦਰ ਸਰਕਾਰ ਵੱਲੋਂ। ਸਾਹਿਬਜ਼ਾਦਿਆਂ ਨੂੰ ਦੀ ਯਾਦ ਦੇ ਵਿੱਚ, ਉਹਨਾਂ ਦੀ ਸ਼ਹੀਦੀ ਨੂੰ, ਉਹਨਾਂ ਦੀ ਕੁਰਬਾਨੀ ਨੂੰ ਸਮਰਪਿਤ ਇਹ ਨਾਮ ਰੱਖਿਆ ਗਿਆ, ਜਿਸ ਤੋਂ ਬਾਅਦ ਪੰਜਾਬ ਦੇ ਵਿੱਚ ਵੱਖ-ਵੱਖ ਸਿੱਖ ਜਥੇਬੰਦੀਆਂ ਵੱਲੋਂ ਵਿਰੋਧ ਕੀਤਾ ਗਿਆ। ਕਿਹਾ ਗਿਆ ਕਿ ਉਹ ਸਾਡੇ ਬਾਬੇ ਨੇ ਤੇ ਵੀਰ ਬਾਲ ਦਿਵਸ ਸਾਨੂੰ ਮਨਜ਼ੂਰ ਨਹੀਂ ਹੈਗਾ, ਵੀਰ ਬਾਲ ਦਿਵਸ ਨਾਮ ਸਾਨੂੰ ਮਨਜ਼ੂਰ ਨਹੀਂ ਹੈਗਾ, ਇਹ ਗੱਲ ਕਹੀ ਗਈ। ਤੇ ਬੀਜੇਪੀ ਦੇ ਇੱਕ ਆਗੂ ਪ੍ਰਿਤਪਾਲ ਸਿੰਘ ਬਲਿਆਵਾਲ ਵੱਲੋਂ ਇੱਕ ਟਵੀਟ ਕੀਤਾ ਗਿਆ, ਜਿਸ ਤੋਂ ਬਾਅਦ ਚਾਰੇ ਪਾਸੇ ਤਰਥੱਲੀ ਮਚ ਗਈ ਅਤੇ ਅਕਾਲੀ ਦਲ ਤੇ ਵੱਡੇ ਸਵਾਲ ਖੜੇ ਕੀਤੇ ਨੇ ਪ੍ਰਿਤਪਾਲ ਸਿੰਘ ਬਲੀਆਵਾਲ ਹੋਣਾਂ ਵੱਲੋਂ। ਉਹਨਾਂ ਇਹੀ ਕਿਹਾ ਗਿਆ, ਸਿੱਧੇ ਤੌਰ ਤੇ ਉਹਨਾਂ ਨੇ ਨਿਸ਼ਾਨਾ ਸਾਧਿਆ ਮਨਜੀਤ ਸਿੰਘ ਜੀਕੇ ਹੋਣਾਂ ਨੇ ਤੇ ਨਾਲੋਂ ਨਾਲ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾਂ ਤੇ। ਇਹ ਬਹੁਤ ਵੱਡਾ ਇਲਜ਼ਾਮ, ਦੋਸ਼ ਸ਼੍ਰੋਮਣੀ ਅਕਾਲੀ ਦਲ, ਖਾਸ ਤੌਰ ਤੇ ਬਾਦਲ ਧੜੇ ਦੇ ਉੱਪਰ ਲਗਾਇਆ। ਸਿੱਧੇ ਤੌਰ ਤੇ ਨਿਸ਼ਾਨਾ ਸਾਧਿਆ ਗਿਆ ਮਨਜੀਤ ਸਿੰਘ ਜੀਕੇ ਤੇ ਸੁਖਬੀਰ ਸਿੰਘ ਬਾਦਲ ਹੋਣਾਂ।
ਤਾਂ ਸੁਣ ਲਿਆ ਪੰਜਾਬ ਵਾਲੇ, ਜਿਹੜੇ ਕਿ ਸਾਡੇ ਸ਼ਹੀਦੀ ਦਿਹਾੜੇ ਚੱਲ ਰਹੇ ਨੇ ਛੋਟੇ ਸਾਹਿਬਜ਼ਾਦਿਆਂ ਦੇ, ਉਹਨਾਂ ਦੇ ਨਾਂ ਬਦਲਣ ਨੂੰ ਲੈ ਕੇ ਦਰਅਸਲ ਦੇ ਵਿੱਚ ਅਕਾਲੀ ਦਲ ਨੇ ਸਿਫਾਰਿਸ਼ ਕੀਤੀ ਸੀ ਕੇਂਦਰ ਨੂੰ, ਉਹ ਪੋਲ ਕੇਂਦਰ ਨੇ ਹੀ ਖੋਲ ਦਿੱਤੀ ਹੈ। ਪਰ ਪੰਜਾਬ ਦੇ ਅੰਦਰ ਡਾਇਨਾਸੌਰ ਦੇ ਉੱਤੇ ਬਹਿ ਕੇ ਬੜਾ ਨੱਚ ਕੁੱਦ ਰਹੇ ਨੇ ਅੱਜ ਕੱਲ ਸੁਖਬੀਰ ਸਿੰਘ ਬਾਦਲ। ਉਹ ਕਿਉਂ ਨੱਚ ਰਹੇ ਨੇ? ਦਰਅਸਲ ਦੇ ਵਿੱਚ ਪੰਜਾਬ ਦੇ ਵਿੱਚ ਤਾਂ ਉਹ ਇਹ ਕਹਿ ਰਹੇ ਨੇ ਲੋਕਾਂ ਨੂੰ ਕਿ ਭਾਈ ਅਸੀਂ ਤਾਂ ਬੀਜੇਪੀ ਦੇ ਨਾਲ ਨਹੀਂ, ਅਸੀਂ ਤਾਂ ਆਪਣੇ ਬਲਬੂਤੇ ਤੇ ਸਰਕਾਰ ਬਣਾਉਣੀ ਹੈ। ਪਰ ਇਧਰਲੇ ਪਾਸੇ ਆਪਦਾ ਬੇਟਾ। ਅੱਛਾ, ਪੰਜਾਬ ਦੇ ਲੋਕਾਂ ਨੂੰ ਇੱਕ ਗੱਲ ਹੋਰ ਮੈਂ ਦੱਸਣੀ ਚਾਹੁੰਦਾ, ਸਾਡੇ ਭੈਣ ਭਰਾਵਾਂ ਨੂੰ, ਕਿ ਜਿਹੜੇ ਅਕਾਲੀ ਦਲ ਨੂੰ ਜਾਂ ਤੁਸੀਂ ਇਹ ਦੇਖ ਰਹੇ ਹੋ ਕਿ ਜਿਹੜਾ ਅਕਾਲੀ ਦਲ ਬਾਦਲ ਹੈ ਨਾ, ਚਾਹੇ ਤੁਸੀਂ ਉਹਨਾਂ ਦੇ ਸਮਰਥਕ ਹੋ ਚਾਹੇ ਨਹੀਂ, ਅਸੀਂ ਵਿਰੋਧ ਤਾਂ ਨਹੀਂ ਕਰਨੀ, ਅਸੀਂ ਸੱਚ ਤੁਹਾਡੇ ਸਾਹਮਣੇ ਲਿਆਵਾਂਗੇ। ਜਿੰਨੇ ਵੀ ਤੁਸੀਂ ਇਸ ਵੀਡੀਓ ਨੂੰ ਸੁਣ ਰਹੇ ਹੋ, ਅਕਾਲੀ ਦਲ ਬਾਦਲ ਯਾਨੀ ਸੁਖਬੀਰ ਸਿੰਘ ਬਾਦਲ ਹੀ ਸਿੱਧਾ, ਤਾਂ ਇਹ ਕੀ ਕਰਦੇ ਆ ਨਾ ਪ੍ਰਧਾਨ ਸਾਹਿਬ, ਪੰਜਾਬ ਦੇ ਲੋਕਾਂ ਨੂੰ ਬੇਵਕੂਫ ਬਣਾਉਣ ਤੇ ਲੱਗੇ ਨੇ। ਇਹਦੇ ਪਿਤਾ ਪ੍ਰਕਾਸ਼ ਸਿੰਘ ਬਾਦਲ ਨੇ ਵੀ ਬਣਾਇਆ, ਇਹ ਵੀ ਬਣਾ ਰਹੇ ਨੇ। ਕਿਉਂ ਬਣਾ ਰਹੇ ਨੇ? ਆ ਤੁਹਾਡੇ ਸਾਹਮਣੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਚਿੱਠੀਆਂ ਘੱਲੀਆਂ, ਬਾਲ ਵੀਰ ਦਿਵਸ ਨਾਮ ਕਿਹਨੇ ਰੱਖਣ ਨੂੰ ਕਿਹਾ? ਸੁਖਬੀਰ ਸਿੰਘ ਬਾਦਲ ਨੇ। ਬਹੁਤ ਸਾਰੇ ਚੇਲੇ ਚਪਾਟੇ ਹੋਰ ਵੀ ਨੇ, ਉਹ ਅੱਜ ਸਾਹਮਣੇ ਆ ਗਿਆ ਤੇ ਸਾਡੀਆਂ ਸਿੱਖ ਜਥੇਬੰਦੀਆਂ ਨੇ ਇਹਦਾ ਵਿਰੋਧ ਕੀਤਾ। ਕਹਿੰਦੇ ਜੀ ਸਾਨੂੰ ਨਹੀਂ ਇਹਦਾ ਨਾਮ ਮਨਜ਼ੂਰ, ਸਾਨੂੰ ਤਾਂ ਸਾਡੇ ਛੋਟੇ ਸਾਹਿਬਜ਼ਾਦੇ ਹੀ ਸਹੀ ਹੈ। ਇਹ ਗੱਲਾਂ ਭਾਵੇਂ ਕਿਸੇ ਨੂੰ ਕੌੜੀਆਂ ਲੱਗਦੀਆਂ ਹੋਣ, ਮਾੜੀਆਂ ਲੱਗਦੀਆਂ ਹੋਣ, ਪਰ ਇਹ ਗੱਲਾਂ ਸੱਚ ਨੇ, ਕਿਉਂਕਿ ਸੱਚ ਤੁਹਾਡੇ ਸਾਹਮਣੇ ਆਊਗਾ ਨਾ ਤਾਂ ਇੱਕ ਵਾਰ ਝਟਕਾ ਜਿਹਾ ਲੱਗਦਾ। ਪਰ ਦੂਜੇ ਪਾਸੇ ਸਰਕਾਰ ਬਣਾਉਣ ਨੂੰ ਲੈ ਕੇ ਆਪਣੇ ਬੇਟੇ ਨੂੰ ਲੰਮੀ ਤੋਂ ਲਾਂਚ ਕਰ ਰਹੇ ਨੇ ਸੁਖਬੀਰ ਸਿੰਘ ਬਾਦਲ।
ਤੇ ਮੈਂ ਅਕਸਰ ਤੁਹਾਡੇ ਨਾਲ ਗੱਲਾਂ ਸਾਂਝੀਆਂ ਕਰਦਾ, ਹਾਲੇ ਤਾਂ ਤੁਸੀਂ ਉਹਦਾ ਬੇਟਾ ਹੀ ਦੇਖਿਆ, ਹਾਲੇ ਤਾਂ ਇੱਕ ਹੋਰ ਸੱਪ ਕੱਢੀ ਬੈਠੇ ਨੇ ਜਿਹੜਾ ਕਿ ਹਲੇ ਤੁਹਾਨੂੰ ਦਿਖਾਉਣਾ ਬਾਕੀ ਹੈ। ਜਾਂ ਜਿਵੇਂ ਕਹਿੰਦੇ ਨੇ, ਜਿਵੇਂ ਜੋਗੀ ਸੱਪ ਲੈ ਕੇ ਬੈਠ ਜਾਂਦਾ ਪਟਾਰਿਆਂ ਦੇ ਵਿੱਚ, ਕੋਈ ਵੱਡਾ ਹੁੰਦਾ, ਕੋਈ ਛੋਟਾ ਹੁੰਦਾ, ਕੋਈ ਕਾਲਾ ਹੁੰਦਾ, ਕੋਈ ਪੀਲਾ ਹੁੰਦਾ, ਤਾਂ ਉਸੇ ਹੀ ਪ੍ਰਕਾਰ ਅੱਜ ਕੱਲ੍ਹ ਸੁਖਬੀਰ ਸਿੰਘ ਬਾਦਲ ਉਹੀ ਕੰਮ ਕਰ ਰਹੇ ਨੇ। ਹੁਣ ਆਪਣੇ ਬੇਟੇ ਨੂੰ ਤਾਂ ਲੰਮੀ ਤੋਂ ਲਾਂਚ ਕਰ ਰਹੇ ਨੇ, ਜਿਹੜਾ ਇਹਨਾਂ ਦਾ ਭਤੀਜਾ, ਉਹਦੀ ਸ਼ਕਲ ਵੀ ਤੁਹਾਨੂੰ ਮੈਂ ਕਈ ਵਾਰ ਦਿਖਾਈ ਹੈ। ਬਸ ਹੈ ਉਹ 16 ਕੁ ਸਾਲ ਦਾ, ਪਰ ਉਹ ਕਹਿੰਦਾ ਮੈਂ ਪੰਜਾਬ ਦੇ ਉੱਤੇ ਰਾਜ ਕਰਨਾ, ਪੰਜਾਬ ਦੇ ਵਿੱਚ ਅਸੀਂ ਫੇਰ ਤੋਂ ਮੁੱਖ ਮੰਤਰੀ ਬਣਨਾ। ਸਾਡੀਆਂ ਪੀੜ੍ਹੀਆਂ ਨੂੰ ਇਹ ਸੁੱਕ ਕੇ ਦਿੱਤਾ ਹੋਇਆ ਕਿ ਅਸੀਂ ਰਾਜਨੀਤੀ ਕਰਨੀ, ਅਸੀਂ ਮੁੱਖ ਮੰਤਰੀ ਬਣਨਾ, ਅਸੀਂ ਪੰਜਾਬ ਲੁੱਟਣਾ। ਇਹ ਪੰਜਾਬ ਦੇ ਲੋਕ ਕਹਿ ਰਹੇ ਆ, ਮੈਂ ਨਹੀਂ ਕਹਿ ਰਿਹਾ। ਇਹ ਪੰਜਾਬ ਦੇ ਲੋਕਾਂ ਦੀ ਥਿਉਰੀ ਤੁਹਾਡੇ ਨਾਲ ਮੈਂ ਸਾਂਝੀ ਕਰ ਰਿਹਾ, ਕਿਉਂਕਿ ਸਾਡੇ ਪੰਜਾਬ ਦੇ ਲੋਕ ਸੱਚ ਸੁਣਨਾ ਚਾਹੁੰਦੇ ਆ ਕਿ ਅਸਲ ਦੇ ਵਿੱਚ ਕਹਾਣੀ ਹੈ ਕੀ ਹੈ। ਇਹ ਡਾਇਨਾਸੌਰ ਦੇ ਉੱਤੇ ਬਹਿ ਕੇ ਕਦੇ ਉਹਦੇ ਵਿੱਚ ਹਵਾ ਭਰਦੇ ਨੇ। ਫੇਰ ਇੱਕ ਸ਼ੇਰ ਯਾਦ ਆ ਜਾਂਦਾ ਮੈਨੂੰ, ਜਿਹੜਾ ਕਿ ਰਾਜ ਕੁਮਾਰ ਦੀ ਇੱਕ ਫਿਲਮ ਦਾ, ਰਾਜ ਕੁਮਾਰ ਦਾ ਇੱਕ ਡਾਇਲੌਗ ਹੈ, ਉਹ ਕਹਿੰਦਾ ਕਿ "छिपकलियों के बच्चे कभी मगरमच्छ नहीं बनते।" ਉਸੇ ਹੀ ਪ੍ਰਕਾਰ ਸਾਡੇ ਇੱਧਰਲੇ ਪਾਸੇ ਪ੍ਰਧਾਨ ਸਾਹਿਬ ਹਵਾ ਭਰਦੇ ਨੇ, ਭਾਵੇਂ AI ਦੀ ਵੀਡੀਓ ਆ, ਪਰ ਲੋਕਾਂ ਦੇ ਵਿੱਚ ਉਹ ਭਾਵਨਾ ਜਾਗਰਤ ਕਰ ਰਹੀ ਹੈ ਕਿ ਹਾਂ ਜੀ, ਜਿਹੜੇ ਤਾਂ ਹੁਣ ਸੁਖਬੀਰ ਬਾਦਲ ਨੂੰ ਚਾਹੁੰਦੇ ਨੇ, ਉਹਨਾਂ ਨੂੰ ਲੱਗਦਾ ਕਿ ਸਾਡੇ ਪ੍ਰਧਾਨ ਨੇ ਹਵਾ ਭਰਤੀ, ਡਾਇਨਾਸੌਰ ਬਣ ਗਿਆ, ਆ ਗਏ ਅਕਾਲੀ ਜੀ, ਆ ਗਏ ਡਾਇਨਾਸੌਰ ਜੀ। ਇੱਧਰਲੇ ਪਾਸੇ ਕੋਈ ਪੂਛ ਪੱਟੀ ਜਾਂਦਾ ਹੈ, ਵਿਰੋਧੀ ਧਿਰ ਦਾ ਨੇਤਾ ਕੋਈ ਭਾਈ ਉਹਦੀ ਹਵਾ ਕੱਢੀ ਜਾਂਦਾ ਪਿੰਨ ਮਾਰ ਮਾਰ ਕੇ। ਇਹ ਹਾਲ ਸਾਡੇ ਪੰਜਾਬ ਦਾ ਹੋ ਰਿਹਾ। ਇਹ ਰਾਜਨੀਤੀ ਨਹੀਂ, ਇਹ ਦਰਅਸਲ ਦੇ ਵਿੱਚ ਤੁਹਾਨੂੰ ਤਮਾਸ਼ਾ ਦਿਖਾਇਆ ਜਾ ਰਿਹਾ, ਕਿਉਂਕਿ ਅੱਜ ਕੱਲ੍ਹ ਮਦਾਰੀ ਤਾਂ ਆਉਂਦੇ ਨਹੀਂ, ਇਹੀ ਮਦਾਰੀ ਬਣੇ ਬੈਠੇ ਆ। ਤੇ ਹੁਣ ਤੁਹਾਡਾ ਇਹਨਾਂ ਗੱਲਾਂ ਤੇ ਕੀ ਕਹਿਣਾ, ਕਮੈਂਟ ਜ਼ਰੂਰ ਕਰਿਓ, ਔਰ ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਹੋ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।